ਆ ਦੇਖੋ ਬਾਈ ਜੀ, ਆਪਣੇ ਕੋਲੇ ਬੱਕਰੀਆਂ ਆਈਆਂ ਨੇ ਅੱਜ ਚਾਰ ਵੀਰੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਨੰਬਰ ਕਰ ਸਕਦਾ ਵੀਰੇ। ਆਹ ਬੱਚੇ ਨੇ ਥੱਲੇ, ਵੱਡੇ ਬੱਚੇ ਨੇ ਬਾਈ। ਆਹ ਦੇਖੋ ਵੀਰ ਜੀ, ਸਾਰੀਆਂ ਪਹਿਲਣਾ ਪੱਠਾਂ ਨੇ ਬਾਈ, ਕੋਈ ਵੱਡੀ ਬੱਕਰੀ ਇਹਨਾਂ 'ਚ ਹੈ ਹੀ ਨਹੀਂ ਗੀ। ਆਹ ਦੇਖ ਸਕਦੇ ਹੋ। ਆਹ ਦੇਖੋ ਵੀਰੇ, ਚਿੱਟੀ ਅੱਖ, ਡਬਲ ਬੱਚੇ ਵੀਰੇ। ਆਹ ਦੇਖੋ ਵੀਰ ਜੀ, ਆਹ ਦੇਖ ਬਾਈ ਜੀ, ਐਨ ਓਕੇ ਦੀ ਰਿਪੋਰਟ ਨੇ ਵੀਰੇ। ਤਾਂ ਕਿਸੇ ਵੀ ਤਰ੍ਹਾਂ ਦਾ ਫਾਲਟ ਨਹੀਂ ਬਾਈ ਜੀ, ਥਣਾ ਥੁਣਾ ਦੀਆਂ ਬਿਲਕੁਲ ਓਕੇ ਨੇ। ਚਾਰ ਦੰਦ ਵੀਰੇ, ਛੇ ਦੰਦ ਪੱਠਾਂ ਨੇਗੀਆਂ ਭਲੂਣਾ। ਆਹ ਦੇਖ ਸਕਦੇ ਹੋ ਬਾਈ ਜੀ। ਆਹ ਦੇਖੋ ਜੀ, ਆਹ ਬੱਚੇ ਨੇ ਵੀਰੇ। ਜਿਵੇਂ ਆਹ ਪੱਠ ਆ ਵੀਰੇ, ਭਲੂਣ ਸੂਈ ਇਹਦੇ ਥੱਲੇ ਛੇਲੀ ਵੀ ਡਬਲ ਆ ਬਾਈ ਜੀ, ਦੇਖ ਸਕਦੇ ਹੋ। ਆਹ ਦੇਖੋ ਵੀਰੇ, ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਾਂ ਇਹ ਪੱਠ ਆ ਜਿਹੜੀ, ਥੱਲੇ ਬੱਚਾ ਵੀਰੇ ਦਸ ਹਜ਼ਾਰ ਦੀ, ਛੇਲੀ ਵੀ ਤਕੜੀ ਆ ਬਾਈ। ਦੇਖੋ ਬਾਈ ਜੀ, ਕਿਸੇ ਵੀ ਤਰ੍ਹਾਂ ਦਾ ਫਾਲਟ ਨਹੀਂ ਬਾਈ ਹੋਊਗਾ, ਗਰੰਟੀ ਹੋਊਗੀ ਫੁੱਲ ਬਟਾ ਫੁੱਲ ਵੀਰੇ। ਦੇਖੋ ਬਾਈ, ਆਹ ਛੇਲੀ ਆ ਬਾਈ ਇਹਦੇ ਥੱਲੇ, ਕਾਲੀ ਥੱਲੇ ਬਰੋਬਰ ਦੇ ਬੱਚੇ ਨੇ ਬਾਈ ਜੀ। ਆਹ ਦੇਖੋ, ਬਹੁਤ ਵਧੀਆ ਪੱਠਾਂ ਨੇ ਬਾਈ। ਇਹਨੂੰ ਬੂਰ ਕੰਨੀ ਨਾਗਰੀ ਕਹਿ ਦਿੰਦੇ ਨੇ ਬਾਈ ਜੀ। ਥੱਲੇ ਬੱਚਾ ਵੀ ਉਸੇ ਤਰ੍ਹਾਂ ਦਾ ਹੀ ਆ, ਪੱਠ ਆ ਵੀਰੇ। ਆਹ ਆ ਗਈ ਵੀਰੇ ਇੱਧਰ, ਤਾਂ ਇਹਦੇ ਥੱਲੇ ਵੀਰੇ ਆ bakra ਆ, bakra ਬਾਈ ਜੀ ਡਬਲ ਆ। ਆ ਦੇਖੋ ਬਾਈ, ਖੱਸੀ ਛੇਲਾ ਵੀਰੇ, ਬੱਚਾ ਬਰੋਬਰ ਦਾ ਬਾਈ ਜੀ। ਇੱਕ ਆਹ ਪੱਠ ਵਿਕਾਊ ਆ ਬਾਈ। ਇਹ ਭਲੂਣਾ ਨੇ ਵੀਰੇ ਤਿੰਨੇ ਪੱਠਾਂ ਆ, ਬੱਚੇ ਡਬਲ ਨੇ ਬਾਈ ਜੀ। ਆਹ ਸਿੰਗਾਂ ਤੋਂ ਰੋਡੀ ਬੱਕਰੀ ਆ ਵੀਰੇ, ਬੱਚਾ ਵੀ ਡਬਲ ਆ ਬਾਈ ਜੀ ਇਹਦੇ ਥੱਲੇ, ਦੇਖ ਸਕਦੇ ਹੋ। ਆਹ ਪੱਠ ਆ ਵੀਰੇ ਆਪਣੇ ਕੋਲੇ ਵਿਕਾਊ, ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਬਾਈ। ਦੇਖੋ ਬਾਈ ਜੀ, ਬਿਲਕੁਲ ਸਾਫ਼ ਨੇ ਬਾਈ, ਨਵੀਆਂ ਪੱਠਾਂ ਨੇ, ਭਲੂਣਾ ਵੀਰੇ। ਦੇਖੋ ਬਾਈ, ਬਹੁਤ ਵਧੀਆ ਮਾਲ ਆ ਵੀਰੇ ਨਵਾਂ, ਬੱਚੇ ਥੱਲੇ ਡਬਲ ਨੇ ਬਾਈ ਜੀ। ਦੇਖੋ, ਦੇਖ ਸਕਦੇ ਹੋ ਬਾਈ, ਇਹ ਬੱਕਰੀ ਰੋਡੀ ਰੋਡੀ ਕਹਿ ਦਿੰਦੇ ਨੇ ਬਾਈ ਜੀ ਨੂੰ, ਸਿੰਗ ਨਹੀਂ ਹੈਗੇ। ਆ ਦੇਖੋ ਵੀਰੇ, ਲੰਬਾਈ ਚੌੜਾਈ ਬਹੁਤ ਆ ਬੱਕਰੀ ਦੀ, ਚਿੱਟੀ ਅੱਖ ਦੇ ਵਿੱਚ। ਦੇਖੋ ਵੀਰੇ, ਆ ਵੀ ਚਿੱਟੀ ਅੱਖ ਦੇ ਵਿੱਚ ਪੱਠ ਆ ਗਈ, ਦੇਖ ਸਕਦੇ ਹੋ। ਥਣਾ ਥੁਣਾ ਦੀ ਬਹੁਤ ਵਧੀਆ ਸਾਫ ਸੁਥਰੀ ਆ ਵੀਰੇ। ਦੇਖੋ ਬਾਈ ਜੀ, ਜਮਾਂ ਓਕੇ ਆ ਵੀਰੇ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਕਰੇ ਤਾਂ ਜ਼ਰੂਰ ਮਿਲਣਗੀਆਂ ਬਾਈ ਜੀ। ਦੇਖੋ, ਓਕੇ ਬਾਈ।